ਵੱਡੀਆਂ ਵੱਡੀਆਂ ਨਿੰਮਾਂ ਸੁੱਕ ਗਈਆਂ ਮਿੱਤਰੋ। ਸਾਡੇ ਘਰ ਦੇ ਜਮਾਂ ਨਾਲ ਨਿੰਮ ਸੀ, ਉਹ ਜਮਾਂ ਸੁੱਕ ਗਈ ਤੇ ਆਪਣੀ ਨਿੰਮ ਵੀ ਮਿੱਤਰੋ ਇਹ ਸੁੱਕਣ ਲੱਗ ਗਈ ਸੀਗੀ। ਤੇ ਆਹ ਦੇਖ ਲਓ ਪੱਤੇ ਕਿਵੇਂ, ਮੈਨੂੰ ਦੱਸਣਾ ਵੀ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਇਹ ਐ ਨਿੰਮਾਂ ਨੂੰ ਹੋਇਆ ਹੋਇਆ ਇਹ ਬਿਮਾਰੀ ਆ ਮਿੱਤਰੋ ਕੋਈ। ਤੇ ਇਹ ਨਾ ਜਿਵੇਂ ਕਲੀ ਨਹੀਂ ਕੀਤੀ ਹੁੰਦੀ ਸੀਗੀ ਥੱਲੇ, ਤੇ ਉਹ ਕਲੀ ਆਪਾਂ ਥੋੜੀ ਥੋੜੀ ਪਾ ਵੀ ਸਕਦੇ ਆ, ਕਰ ਵੀ ਸਕਦੇ ਆ। ਅਸੀਂ ਥੋੜੀ ਥੋੜੀ ਥੱਲੇ ਪਾਤੀ ਸੀ। ਇਹ ਦੇਖੋ, ਸਾਰਾ ਦੇਖ ਲਓ, ਤਾਂ ਤੋਂ ਸਾਰੀ ਸੁੱਕੀ ਪਈ ਆ ਇਹ, ਉਵੇਂ ਥੱਲਿਓਂ ਹਰੀ ਹੋਣ ਲੱਗ ਗਈ, ਜਾਨੀ ਰੁਕ ਗਈ ਉੱਥੇ ਵੀ ਇਹ ਇੱਥੋਂ ਹੀ ਫੋਟ ਕੱਢੂਗੀ, ਇਹ ਨਹੀਂ ਪਤਾ ਆਪਾਂ ਨੂੰ ਇੱਥੋਂ ਕੱਢਣ ਲੱਗ ਜੇ ਵੀ ਆਹ ਤੇ ਕੱਢਣ ਤਾਂ ਲੱਗ। ਲਓ ਵੀ ਮਿੱਤਰੋ, ਤੁਹਾਨੂੰ ਆਹ ਦਿਖਾਉਣ ਲੱਗਿਆ ਨਿੰਮਾਂ ਦੇ ਵਿੱਚ ਜਿਹੜੀ ਬਹੁਤ ਬਿਮਾਰੀ ਚੱਲੀ ਹੋਈ ਆ। ਨਿੰਮਾਂ ਵੱਡੀਆਂ ਵੱਡੀਆਂ ਨਿੰਮਾਂ ਸੁੱਕ ਗਈਆਂ ਮਿੱਤਰੋ। ਸਾਡੇ ਘਰ ਦੇ ਜਮਾਂ ਨਾਲ ਨਿੰਮ ਸੀ, ਉਹ ਜਮਾਂ ਸੁੱਕ ਗਈ ਤੇ ਆਪਣੀ ਨਿੰਮ ਵੀ ਮਿੱਤਰੋ ਇਹ ਸੁੱਕਣ ਲੱਗ ਗਈ ਸੀਗੀ। ਤੇ ਆਹ ਦੇਖ ਲਓ ਪੱਤੇ ਕਿਵੇਂ ਹੋਏ ਹੋਏ ਆ। ਇਹ ਐਂ ਹੋ ਜਾਂਦੇ ਆ ਜਿਵੇਂ ਮੰਨ ਲਓ ਵੀ ਪਾਣੀ ਨਹੀਂ ਪਾਇਆਗਾ, ਐ ਮੁਰਝਾਏ ਜੇ ਹੋਏ ਹੋਏ ਆ। ਤੇ ਆਹ ਥੱਲੇ ਮਿੱਤਰੋ ਦੇਖੋ ਪੱਤੇ ਜਿਹੜੇ ਨਵੇਂ ਨਿਕਲੇ ਆ, ਇਹ ਪੱਤੇ ਵਧੀਆ ਵਾ। ਤੁਸੀਂ ਵੀ ਮੈਨੂੰ ਦੱਸਣਾ ਵੀ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਇਹ ਐ ਨਿੰਮਾਂ ਨੂੰ ਹੋਇਆ ਹੋਇਆ ਇਹ ਬਿਮਾਰੀ ਆ ਮਿੱਤਰੋ ਕੋਈ। ਤੇ ਇਹ ਨਾ ਜਿਵੇਂ ਕਲੀ ਨਹੀਂ ਕੀਤੀ ਹੁੰਦੀ ਸੀਗੀ ਥੱਲੇ, ਤੇ ਉਹ ਕਲੀ ਆਪਾਂ ਥੋੜੀ ਥੋੜੀ ਪਾ ਵੀ ਸਕਦੇ ਆ, ਕਰ ਵੀ ਸਕਦੇ ਆ। ਅਸੀਂ ਥੋੜੀ ਥੋੜੀ ਥੱਲੇ ਪਾਤੀ ਸੀ। ਇਹ ਦੇਖੋ ਸਾਰੀ ਸੁੱਕ ਚੱਲੀ ਸੀ। ਅਸੀਂ ਬਹੁਤ ਗੌਰ ਕਰ ਲਈ ਕਿਉਂਕਿ ਨਿੰਮਾਂ ਮਿੱਤਰੋ ਬਹੁਤ ਘੱਟ ਰਹਿ ਗਈਆਂ, ਹੋਰ ਦਰਖਤ ਬਹੁਤ ਹੋ ਗਏ ਆ ਤੇ ਲਾਉਣੇ ਵੀ ਚਾਹੀਦੇ ਆ ਹਰੇਕ ਬੰਦੇ ਨੂੰ ਦਰਖਤ। ਤੇ ਤੁਹਾਨੂੰ ਮੈਂ ਆਹ ਵੀ ਦਿਖਾ ਦਿੰਦਾ ਤੇ ਦੂਜੀ ਨਿੰਮ ਵੀ ਦਿਖਾਊਂਗਾ। ਆਹ ਦੇਖ ਲਓ, ਤਾਂ ਤੋਂ ਸਾਰੀ ਸੁੱਕੀ ਪਈ ਆ ਇਹ, ਉਵੇਂ ਥੱਲਿਓਂ ਹਰੀ ਹੋਣ ਲੱਗ ਗਈ, ਜਾਨੀ ਰੁਕ ਗਈ ਉੱਥੇ ਵੀ ਇਹ ਇੱਥੋਂ ਹੀ ਫੋਟ ਕੱਢੂਗੀ, ਇਹ ਨਹੀਂ ਪਤਾ ਆਪਾਂ ਨੂੰ ਇੱਥੋਂ ਕੱਢਣ ਲੱਗ ਜੇ ਵੀ ਆਹ ਤੇ ਕੱਢਣ ਤਾਂ ਲੱਗ ਗਈ ਆ ਵੈਸੇ। ਤੇ ਇਹ ਬਹੁਤ ਜ਼ਿਆਦਾ ਬਿਮਾਰੀ ਫੈਲੀ ਜਾਂਦੀ ਹੈ ਮਿੱਤਰੋ, ਇਹਦਾ ਬਚਾਅ ਕਰਨਾ ਚਾਹੀਦਾ ਆਪਾਂ ਨੂੰ, ਠੀਕ ਆ? ਕਿਉਂਕਿ ਇਹਦੀ ਦਾਤਣ ਵੀ ਬਹੁਤ ਚੰਗੀ ਹੁੰਦੀ ਸੀਗੀ, ਇਹਦੀ ਹਵਾ ਵੀ ਬਹੁਤ ਸ਼ੁੱਧ ਆ। ਜੇ ਇਹਦੀ ਦਾਤਣ ਕਰਦੇ ਆ ਤੇ ਕੀੜਾ ਕੂੜਾ ਵੀ ਨਹੀਂ ਜਾੜ ਨੂੰ ਲੱਗਦਾਗਾ। ਵਧੀਆ ਚੀਜ਼ ਆ ਮਿੱਤਰੋ, ਹਵਾ ਵੀ ਸ਼ੁੱਧ ਹੁੰਦੀ ਆ ਇਹਦੀ। ਤੇ ਇਹ ਆਪਣੇ ਵੀ ਵਿਹੜੇ 'ਚ ਲੱਗੀ ਆ ਮਿੱਤਰੋ ਵਿਚਾਲੇ ਜੇ ਕਰਕੇ ਵੀ ਇਹਦੀ ਛਾਂ ਆਪਾਂ ਨੂੰ ਆਵੇ ਤੇ ਵਧੀਆ ਸਕੂਨ ਮਿਲੇ, ਠੀਕ ਆ? ਵਧੀਆ ਸਾਹ ਸੂ ਬੰਦੇ ਨੂੰ ਵਧੀਆ ਆਵੇ। ਤੇ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਜਿਹੜੀ ਆਪਣੇ ਇੱਥੇ ਨਾਲ ਦੇ ਘਰ ਵਾਲਿਆਂ ਦੇ ਨਿੰਮ ਸੁੱਕ ਗਈ ਆ ਜਮਾ। ਬਹੁਤ ਵੱਡੀ ਨਿੰਮ ਸੀ ਮਿੱਤਰੋ ਉਹ। ਇਹਦਾ ਛੋਟੀ ਜਿਹੀ ਨਿੰਮ ਆ। ਕਈ ਬੰਦੇ ਕਹਿੰਦੇ ਆ ਵੀ ਜਿਨ੍ਹਾਂ ਨੇ ਨਿੰਮ ਕੱਟੀ ਆ, ਇਹ ਛਾਂਗੀ ਆ, ਉਹਨਾਂ ਦੀ ਬਚ ਗਈ। ਕਿਉਂਕਿ ਮੈਂ ਉਹ ਗੱਲ ਵੀ ਤੁਹਾਨੂੰ ਦੱਸਦਾ ਵੀ ਆਪਾਂ ਵੀ ਨਿੰਮ ਛਾਂਗਤੀ ਸੀਗੀ, ਇਹ ਫੇਰ ਵੀ ਦੇਖ ਲਓ ਮਿੱਤਰੋ ਸੁੱਕਣ ਲੱਗ ਗਈ ਸੀਗੀ। ਕਿਉਂਕਿ ਇਹ ਕਈ ਬੰਦਿਆਂ ਨੂੰ ਵਹਿਮ ਹੋਇਆ ਹੋਇਆ ਵਾ ਵੀ ਜਿਹੜੇ ਤਾਂ ਛਾਂਗਦੇ ਸੀਗੇ ਉਹ ਤਾਂ ਬਚ ਗਈਆਂ, ਦੂਜੀਆਂ ਨਹੀਂ ਬਚੀਆਂ ਗਈਆਂ। ਤੇ ਆਹ ਦੇਖ ਲਓ ਮਿੱਤਰੋ, ਇਹਦਾ ਆਪਣੀ ਵੀ ਛਾਂਗੀ ਹੋਈ ਸੀਗੀ, ਉਹ ਵੀ ਸੁੱਕ ਜੇ ਗਈ। ਆਹ ਦੇਖ ਲਓ, ਮੈਂ ਵਿੱਚ ਤਾਂ ਪੱਤੇ ਮਿੱਤਰੋ ਬਾਹਲੇ ਸੁੱਕੇ ਹੋਏ ਸੀਗੇ ਤੇ ਜਮਾਂ ਮੁਰਝਾਏ ਪਏ ਆ। ਦੇਖੋ ਮਿੱਤਰੋ, ਇਹ ਥੋੜੀ ਥੋੜੀ ਤੁਸੀਂ ਕਲੀ ਪਾ ਸਕਦੇ ਆ ਇਹਨੂੰ ਥੱਲੇ, ਤੇ ਉਹਦੇ ਨਾਲ ਬਚਾਅ ਹੋਣ ਦੇ ਚਾਂਸ ਪੂਰੇ ਆ ਇਹਦਾ ਮਿੱਤਰੋ। ਆ ਥੱਲਿਓਂ ਹੋਣ ਲੱਗ ਗਈ ਆਪਣੀ ਵਧੀਆ।
ਵਧੀਆ ਪੱਤੇ ਕੱਢਣ ਲੱਗ ਗਈ, ਕਿਉਂਕਿ ਐਡੀ ਵੱਡੀ ਆ, ਕਿੰਨੇ ਟਾਈਮ ਦੇ ਵਿੱਚ ਹੋਈ ਆ ਇਹ। ਜੇ ਸੁੱਕ ਜਾਂਦੀ ਤਾਂ ਆਪਾਂ ਨੂੰ ਛੋਟੀ ਜਿਹੀ ਲਾਉਣੀ ਪੈਣੀ ਸੀਗੀ ਤੇ ਬਹੁਤ ਔਖਾ ਹੋ ਜਾਂਦਾ। ਇਹ ਛਾਂ ਮਿੱਤਰੋ ਪੂਰੀ ਸੰਘਣੀ ਛਾਂ ਹੁੰਦੀ ਆ, ਕਿਉਂਕਿ ਆਪਾਂ ਜੇ ਲਾਈਟ ਲੂਟ ਗਈ ਆ ਤੇ ਬਹਿਣਾ ਚਾਹੀਦਾ ਇਹਦੇ ਥੱਲੇ ਵੀ ਬਹਿਣਾ, ਤੇ ਹਵਾ ਵੀ ਵਧੀਆ ਆਉਂਦੀ ਆ ਮਿੱਤਰੋ। ਪੱਖੇ ਥੱਲੇ ਤਾਂ ਨੇਸਤੀ ਪਈ ਜਾਂਦੀ ਰਹਿੰਦੀ ਆ ਤੇ ਚਿੱਤ ਵੀ ਵਧੀਆ ਬੰਦੇ ਦਾ ਲੱਗਦਾ ਵਾ, ਐ ਨੀਗਾ ਵੀ ਆ ਅੰਦਰ ਪਏ ਆ ਸੁਸਤ ਜਿਹਾ ਹੋਈ ਜਾਊਗਾ। ਦਰਖਤ ਥੱਲੇ ਅੱਗੇ ਪੁਰਾਣੇ ਬਜ਼ੁਰਗ ਬਹਿੰਦੇ ਸੀਗੇ ਤੇ ਵਧੀਆ ਜਾਣੀ ਨਾ ਕਿਤੇ ਗੋਡੇ ਦੁਖਦੇ ਸੀ, ਨਾ ਕੁਝ ਹੋਰ, ਨਾ ਟੈਨਸ਼ਨ ਜੀ ਰਹਿੰਦੀ ਸੀਗੀ ਜਿਵੇਂ ਬੰਦਿਆਂ ਨੂੰ ਅੱਜ ਕੱਲ ਹੋਈ ਜਾਂਦੀ ਆ। ਕਿਉਂਕਿ ਇਹਨਾਂ ਦਰਖਤਾਂ ਦੇ ਥੱਲੇ ਬਹਿਣਾ ਵੀ ਚਾਹੀਦਾ ਮਿੱਤਰੋ, ਦਰਖਤ ਲਾਉਣੇ ਵੀ ਬਹੁਤ ਚਾਹੀਦੇ ਆ। ਇਹ ਸਾਰੇ ਜਾਣੇ ਮਿੱਤਰੋ ਸ਼ੇਅਰ ਵੀ ਵੀਡੀਓ ਕਰ ਦਿਓ, ਕਿੰਨਾ ਕਿੰਨਾ ਦੇ ਹੈਗੀ ਆ ਇਹ ਬਿਮਾਰੀ ਤੇ ਬਚਤ ਹੋ ਜਾਊਗੀ। ਕਲੀ ਨਾਲ ਥੋੜੀ ਥੋੜੀ ਹੈਗੀ ਆ ਬਚਤ ਹੁੰਦੀ। ਤੇ ਮੈਨੂੰ ਦੱਸਿਓ ਵੀ ਮਿੱਤਰੋ ਕਮੈਂਟ ਕਰਕੇ ਵੀ ਇਹ ਕਿਹੜੀ ਕਿਹੜੀ ਜਗ੍ਹਾ ਤੇ ਇਹ ਬਿਮਾਰੀ ਆਏ ਨਿੰਮ ਨੂੰ ਹੋਈ ਹੋਈ ਆ, ਤੇ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਜਿਹੜੀ ਆਪਣਾ ਇੱਥੇ ਗਮਾਂਡ 'ਚ ਹੀ ਆ, ਜਿਹੜੀ ਬਹੁਤ ਵੱਡੀ ਨਿੰਮ ਸੀਗੀ ਉਹ ਸੁੱਕ ਗਈ ਮਿੱਤਰੋ। ਠੀਕ ਆ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।